ਗੱਲ ਇਹ ਕਿ ਜਿਨ੍ਹਾਂ ਨੂੰ ਇਹ ਖਾਣਾ ਖਾਣ ਤੋਂ ਪਹਿਲਾਂ ਵਾਲਾ ਡਕਾਰ ਵੀ ਨਹੀਂ ਆ ਰਿਹਾ, ਉਹਨਾਂ ਲਈ ਐਲੋਵੀਰਾ ਆਮਲਾ 25 ml ਆਪਦਾ ਪੀਣਾ ਸ਼ੁਰੂ ਕਰ ਦਿਓ। ਇਹ ਪਹਿਲਾ ਇੱਕ ਮੈਡੀਸਨ ਹੈ। ਦੂਜੀ ਮੈਡੀਸਨ, ਜਿਨ੍ਹਾਂ ਕੋਲ ਐਲੋਵੀਰਾ ਆਮਲਾ ਨਹੀਂ ਹੈਗਾ, ਮੈਗਨੀਸ਼ੀਅਮ ਸਾਲਟ ਆ, ਭਾਵ ਪਿੰਕ ਸਾਲਟ ਹੈ, ਉਹਨੂੰ ਅਗਰ ਜੇ ਤੁਹਾਡਾ ਬੀਪੀ ਵੱਧਦਾ ਹੈ ਤਾਂ ਜ਼ੁਬਾਨ ਤੇ ਰੱਖ ਕੇ ਉੱਪਰੋਂ ਗਰਮ ਪਾਣੀ ਪੀ ਲਓ, ਘਟਦਾ ਹੈ ਤਾਂ ਪਾਣੀ ਦੇ ਵਿੱਚ ਐਡ ਕਰਕੇ ਉਸ ਪਾਣੀ ਨੂੰ ਚਾਹ ਦੀ ਤਰ੍ਹਾਂ ਪੀ ਲਓ।
ਸਮਝ ਨਹੀਂ ਆਇਆ, ਨਮਕ ਨਾਲ ਬੀਪੀ ਦਾ ਕੀ ਕਨੈਕਸ਼ਨ ਹੈ ਜੀ? ਨਮਕ ਤਾਂ ਅਸੀਂ ਜੇ ਲੈ ਲੈਂਦੇ ਹਾਂ ਤਾਂ ਸਾਡਾ ਬੀਪੀ ਵੱਧ ਜਾਂਦਾ ਹੈ। ਡਾਕਟਰ ਤਾਂ ਕਹਿੰਦੇ ਜੀ ਨਮਕ ਨਹੀਂ ਖਾਣਾ, ਬੀਪੀ ਵੱਧ ਜੂ।
ਕਿਉਂਕਿ ਉਹ ਸੋਡੀਅਮ ਵਾਲਾ ਹੁੰਦਾ ਹੈ। ਆਪਾਂ ਹੁਣ ਮੈਗਨੀਸ਼ੀਅਮ ਵਾਲੇ ਦੀ ਗੱਲ ਕਰ ਮੈਗਨੀਸ਼ੀਅਮ
ਪਾਕਿਸਤਾਨੀ ਨੂਨ ਕਹਿੰਦੇ ਨੇ ਪੰਜਾਬੀ 'ਚ।
ਹਾਂ, ਉਹ ਵੀ ਕਹਿ ਸਕਦੇ, ਲੇਕਿਨ ਉਹਦੀਆਂ ਕਿਸਮਾਂ ਅਲੱਗ-ਅਲੱਗ ਨੇ, ਵਾਈਟ, ਬਰਾਊਨੀ ਔਰ ਪਿੰਕ। ਔਰ ਆਪਾਂ ਪਿੰਕ ਦੀ ਗੱਲ ਕਰੀਏ, ਸਭ ਤੋਂ ਪੌਸ਼ ਕਿਸਮਾਂ ਨੂੰ ਮੈਗਨੀਸ਼ੀਅਮ ਸਾਲਟ ਕਹਿੰਦੇ ਆ। ਉਹ 'ਚ ਮੈਗਨੀਸ਼ੀਅਮ ਸਲਫੇਟ ਦੀ ਮਾਤਰਾ ਹੁੰਦੀ ਹੈ। ਇਹ ਹੀਲ ਕਰਦਾ ਹੈ ਹਾਰਟ ਨੂੰ, ਹਾਰਟ ਦੀਆਂ ਧਮਨੀਆਂ ਨੂੰ, ਵੇਨਸ ਨੂੰ, ਨਰਵਸ ਸਿਸਟਮ ਨੂੰ, ਡਾਈਜੈਸਟਿਵ ਸਿਸਟਮ ਨੂੰ, ਗੁੱਡ ਜੂਸਸ ਜਿਹੜੇ ਨੇ, ਚੰਗੇ ਜੂਸ ਆ ਲੀਵਰ ਦੇ ਬਣਾਉਣ 'ਚ ਹੈਲਪ ਕਰਦਾ ਹੈ ਔਰ ਤੁਹਾਡੇ ਨਰਵਸ ਸਿਸਟਮ ਨੂੰ ਵੀ ਹੀਲ ਕਰਦਾ। ਉਹਦੇ ਕੰਮ ਬਹੁਤ ਨੇ। ਤਾਂ ਉਸ ਨਮਕ ਦੀ ਨੂੰ ਤੁਸੀਂ ਸੇਵਨ ਕਰ ਸਕਦੇ ਹੋ ਤਾਂ ਤੁਹਾਡੇ ਡਕਾਰ ਆਣੇ ਹੌਲੀ ਹੌਲੀ ਚਾਲੂ ਹੋ ਜਾਣਗੇ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ, ਤੇ ਤੁਹਾਡੀ ਭੁੱਖ ਦਰੁਸਤ ਹੋ ਜਾਏਗੀ। ਸਹੀ ਭੁੱਖ 'ਚ ਖਾਧਾ ਗਿਆ ਖਾਣਾ ਹੀ ਤੁਹਾਡੇ ਕਿਸੇ ਕੰਮ ਆਉਣਾ ਹੈ। ਬੇਟਾਈਮਾ ਖਾਣਾ ਖਾਧਾ ਗਿਆ ਖਾਣਾ ਜ਼ਹਿਰ ਬਣਦਾ ਹੈ।